ਉਹ ਯਾਰ, ਆਹ ਵਾਹਣ ਕਿਹਨੇ ਲੈ ਲਿਆ ਠੇਕੇ ਤੇ ਯਾਰ? ਕਮਾਲ ਆ, ਇਹ ਤਾਂ ਯਾਰ ਬੜਾ ਚੰਗਾ ਝੋਨਾ ਖੜਾ ਯਾਰ। ਹੈਂ, ਕਮਾਲ ਹੋਈ ਪਈ ਆ। ਬਲਕਰਨ ਸਿੰਘ, ਬਾਸਮਤੀ ਵੀ ਬਹੁਤ ਘੈਂਟ ਖੜੀ ਆ ਯਾਰ। ਇਹ ਤਾਂ ਬੰਦਾ ਹਰਾ ਕਰਦਾ ਵਾਹਣ ਯਾਰ। ਇਹ ਵਾਹਣ ਨਾ ਆਪਾਂ ਛੱਡੀਏ, ਅੱਗੇ ਤੋਂ ਇਹਦੀ ਗੱਲ ਕਰੀਏ। ਇਹ ਨਾਲ ਕਰਦੇ ਆ ਗੱਲ, ਕਿੱਥੇ ਉਹਨੂੰ ਪੁੱਛਦੇ ਆ, ਇਹ ਉਹਨੇ ਲਿਆ ਹੋਊਗਾ। ਉਹ ਤਾਂ ਆਪਣਾ ਬੇਲੀ ਆਉਣਾ, ਚੱਲ ਉਹਦੇ ਕੋਲੇ ਚੱਲ ਯਾਰ।
ਆਹ ਕਿਹੜਾ ਆਉਂਦਾ?
ਉਹ ਕਿਵੇਂ ਆਉਣਾ?
ਠੀਕ ਆ ਬਲਕਰਨ, ਤੂੰ ਸੁਣਾ।
ਠੀਕ ਆ, ਮੈਨੂੰ ਪਤਾ ਹੀ ਨਹੀਂ ਸੀ ਤੇਰਾ, ਤੂੰ ਆਹ ਵਾਹਣ ਵੂਹਣ ਲਈ ਬੈਠਾ ਇੱਥੇ ਠੇਕੇ ਤੇ ਯਾਰ।
ਹਾਂ, ਇਹ ਲਿਆ, ਆਪਾਂ ਲਿਆ ਵਾਹਣ।
ਤੂੰ ਕਹਿੰਦਾ ਫਸਲ ਤਾਂ ਵਧੀਆ ਖੜੀ ਆ ਯਾਰ।
ਹਾਂ, ਫਸਲ ਬਹੁਤ ਵਧੀਆ ਬਾਈ ਯਾਰ, ਸਮਾਨ ਹੀ ਬਹੁਤ ਸੁੱਟਿਆ ਬਾਈ ਵਿੱਚ।
ਯਾਰ ਮੈਂ ਤਾਂ ਆਪ ਯਾਰ ਐਂ ਸੋਚਦਾ, ਮੈਂ ਕਿਹਾ ਵਾਹਣ 4 ਕਿੱਲੇ ਨਾਲ ਠੇਕੇ ਤੇ ਰੱਖ ਲਿਆ ਕਰਾਂ ਯਾਰ।
ਅੱਛਾ।
ਕੀ ਰੇਟ ਲਿਆ ਵਾਹਣ ਇਹ?
ਰੇਟ ਯਾਰ ਹੈਗਾ ਬਾਈ 70,000 ਨੂੰ ਕਿੱਲਾ।
ਬਚਦਾ ਬਚਾਉਂਦਾ ਕੁਛ?
ਹਾਂ ਬਾਈ, ਬਚੂਗਾ ਯਾਰ, ਆਪਾਂ ਲਾਈ ਆ, ਬਾਸਮਤੀ ਲਾਈ ਆ। ਠੀਕ ਆ, ਤੇ ਇਹਦਾ 4000 ਰੁਪਈਆ ਦਾ ਰੇਟ ਆ।
ਬਾਸਮਤੀ ਦਾ?
ਬਾਸਮਤੀ ਦਾ।
ਠੇਕਾ ਤਾਂ ਕੱਲਾ ਉਹੀ ਪੂਰਾ ਕਰ ਦੂ।
ਠੇਕਾ ਪੂਰਾ ਕਰਕੇ ਤੇ ਆਪਾਂ ਨੂੰ ਕਣਕ ਦੇ ਪੈਸੇ ਜਿਹੜੇ ਸਾਰੇ ਬਚ ਜਾਣੇ ਆਪਾਂ ਨੂੰ।
ਅੱਛਾ, ਵਾਹਣ ਕਿਹਦਾ ਹੈ ਓਏ?
ਵਾਹਣ ਉਹਨਾਂ ਦਾ ਯਾਰ, ਦੂਜਾ ਕੀ ਨਾਂ ਦਾ, ਰਾਜੂ ਨਹੀਂ?
ਹਾਂ, ਰਾਜੂ ਕਾ ਹੈ?
ਹਾਂ, ਰਾਜੂ ਕਾ, ਹਾਂ।
ਅੱਛਾ, ਨੰਬਰ ਹੈਗਾ ਰਾਜੂ ਦਾ ਯਾਰ ਤੇਰੇ ਕੋਲ?
ਰਾਜੂ ਦਾ ਨੰਬਰ ਹੈਗਾ ਬਾਈ।
ਨੰਬਰ?
ਤੂੰ ਕੀ ਕਰ ਰਿਹਾ ਸੀ ਬਾਈ?
ਉਹ ਯਾਰ, ਉਹ ਕੰਮ ਸੀ ਕੋਈ ਯਾਰ, ਉਹ ਫੋਨ ਫਾਨ ਜਿਹਾ ਉਹਦਾ ਮੇਰੇ ਕੋਲ ਹੈ ਨਹੀਂ, ਫੋਨ ਬਦਲਿਆ ਸੀ, ਨੰਬਰ ਸਾਰੇ ਡਿਲੀਟ ਹੋ ਗਏ।
ਲਿਖਿਆ ਹੋਊਗਾ ਇੱਥੇ, ਤੈਨੂੰ ਦਿੰਨਾ ਮੈਂ ਨੰਬਰ ਯਾਰ। ਸੱਚ, ਇੱਕ ਮਿੰਟ ਲਾ ਖਾਂ ਬਾਈ, ਯਾਦ ਆਈ ਜਾਣਾ ਆਪਾਂ ਨੂੰ।
ਹਾਂ, ਬੋਲ।
ਨੰਬਰ ਉਹਦਾ ਹੈਗਾ 94651 08081।
08081। ਠੀਕ ਆ।
ਚੱਲ ਠੀਕ ਆ ਬਾਈ।
ਹਾਂ। ਹੈਲੋ, ਰਾਜੂ ਵੀਰੇ। ਵੀਰੇ, ਮੈਂ ਨਾ ਬਲਕਰਨ ਬੋਲਦਾ, ਭਾਗਸਰੀ, ਆਪਾਂ ਇਕੱਠੇ ਪੜ੍ਹਦੇ ਰਹੇ ਆਂ ਯਾਰ। ਹਾਂ, ਹਾਂ, ਉਹ ਮਨੀਟਰ ਆ। ਯਾਰ, ਤੂੰ ਵਾਹਣ ਠੇਕੇ ਤੇ ਦੇਣਾ ਕਾਹਨੂੰ ਬਈ ਯਾਰ? ਨਹੀਂ ਨਹੀਂ, ਵਾਟ ਦਾ ਤਾਂ ਕੀ ਆ ਯਾਰ, ਕਿੰਨਾ ਕੁ ਤੇਲ ਖਾਂਦਾ, ਆ ਜਾਇਆ ਕਰਾਂਗੇ, ਵਾਟ ਦਾ ਨਹੀਂ। ਕਿਹਨੂੰ? ਉਹ ਯਾਰ ਗੋਲੀ ਮਾਰ, ਵੇਖ, ਆਪਾਂ ਇਕੱਠੇ ਪੜ੍ਹਦੇ ਰਹੇ ਆਂ ਤੇ ਉਹ ਤੇਰੇ ਪਿੰਡ ਦਾ ਬੰਦਾ, ਮੇਰੇ ਨਾਲ ਵੇਖ ਲਾ ਆਪਾਂ ਕਿੰਨੇ ਸਾਲ ਇਕੱਠੇ ਪੜ੍ਹੇ ਯਾਰ, ਯਾਰੀ ਵੀ ਹੁੰਦੀ ਆ, ਯਾਰੀ ਕਰਕੇ ਵਾਹਣ ਮੈਨੂੰ ਦੇ ਯਾਰ। ਅੱਛਾ ਯਾਰ, ਤੂੰ 70 ਦੀ, ਮੈਂ ਤੈਨੂੰ ਸੱਤੇ ਥਾਂ 72 ਦਿੰਨਾ, 72,000 ਦੇ ਦੂੰ ਠੇਕਾ ਤੇ ਵਾਹਣ ਮੇਰਾ, ਠੀਕ ਆ ਬਾਈ? ਹਾਂ, ਪੱਕੀ ਆ, ਡਨ। ਚੱਲ ਠੀਕ ਆ, ਚੰਗਾ।
ਆ ਕਿਹਦਾ ਫੋਨ ਆ ਗਿਆ? ਹੈਲੋ, ਹਾਂ ਬਾਈ ਰਾਜੂ। ਹਾਂ ਬਾਈ, ਕਿਹਦੇ ਨਾਲ ਗੱਲ ਕਰ ਲਈ ਬਾਈ? ਬਲਕਰਨ ਨਾਲ?
ਕਿੰਨੇ ਚ ਹੋ ਗਈ ਬਈ ਗੱਲ? 72,000 ਚ? ਠੀਕ ਆ। ਉਹ ਯਾਰ ਆਇਆ ਸੀਗਾ ਇੱਥੇ, ਵੇਖ ਗਿਆ ਤੇਰਾ ਵਾਹਣ, ਉਹ ਵੀ ਵੇਖ ਕੇ ਗਿਆ। ਉਹ ਕਹਿੰਦਾ ਨਾ 2000 ਵੱਧ ਦੇ ਦਈਏ। ਵੈਸੇ ਯਾਰ ਆਪਣਾ ਪਿੰਡ ਦਾ ਮਸਲਾ ਸੀ ਬਾਈ ਯਾਰ। ਪੜ੍ਹਦਾ ਤਾਂ ਰਿਹਾ, ਕੋਈ ਚੱਕਰ ਨਹੀਂ ਸੀ ਯਾਰ, ਤੂੰ ਹੁਣ ਕਹਿਣਾ ਸੀਗਾ ਉਹ ਲੈਂਦਾ ਹੀ ਆ ਵਾਹਣ ਹਰ ਸਾਲ। ਧੱਕਾ ਕਰ ਗਿਆ। ਚੱਲ ਕੋਈ ਗੱਲ ਨਹੀਂ ਬਾਈ ਯਾਰ, ਠੀਕ ਆ ਬਾਈ। ਉਹ ਮੈਂ ਵੀ ਯਾਰ ਲੋੜ ਤੋਂ ਵੱਧ ਹੀ ਗੱਪ ਮਾਰ ਬੈਠਾ ਉਹਨੂੰ। ਮੈਂ ਐਵੇਂ ਕਹਿ ਤਾ ਉਹਨੂੰ ਇੰਨੀ ਕਣਕ ਬਚ ਜਾਂਦੀ ਐ, ਇੰਨਾ ਰੇਟ ਆ, ਸਾਰਾ ਕੁਝ ਕਹਿ ਬੈਠੇ ਉਹਨੂੰ, ਐਵੇਂ ਗੱਪ ਗੁੱਪ ਮਾਰ ਬੈਠੇ। ਚਲੋ ਕੋਈ ਗੱਲ ਨਹੀਂ, ਮਾਲਕ ਤਾਂ ਦੇਖਦਾ ਹੀ ਆ।
ਕਿਵੇਂ ਆਉਣਾ?
ਕੀ ਹਾਲ ਆ ਬਲਕਰਨ?
ਕਿਵੇਂ, ਵਧੀਆ ਨਿਕਲੀ ਕਣਕ?
ਯਾਰ ਕਣਕ ਤਾਂ ਯਾਰ ਚੱਜ ਨਾਲ ਹੋਈ ਨਹੀਂ ਯਾਰ।
ਹੈਂ?
ਹੋਰ ਯਾਰ, ਮੀਂਹ ਮੂੰਹ ਪੈ ਗਿਆ।
ਝੋਨਾ ਤੇਰਾ ਬਹੁਤ ਘੈਂਟ ਸੀਗਾ, ਠੇਕਾ ਤਾਂ ਝੋਨੇ ਦਾ ਪੂਰਾ ਕਰਤਾ ਹੋਊਗਾ ਨਾ?
ਝੋਨੇ ਦਾ ਤਾਂ ਯਾਰ ਪੂਰਾ ਪੱਲਾ ਜਿਹਾ ਹੀ ਆਇਆ ਸੀ ਬਾਈ ਯਾਰ, ਮੈਂ ਕਿਹਾ ਕਣਕ ਬਚ ਜੂਗੀ। ਅੱਛਾ। ਕਣਕ ਤਾਂ ਹੋਈ ਨਹੀਂ ਯਾਰ ਚੰਗੀ ਤਰ੍ਹਾਂ।
ਅੱਛਾ।
ਹੋਰ ਯਾਰ, ਕਰਜ਼ਾਈ ਹੋ ਗਏ ਯਾਰ, ਪੱਲੇ ਹੀ ਲੱਗ ਗਏ ਪੈਸੇ ਆਪਣੇ।
ਅੱਛਾ, ਚੱਲ ਕੋਈ ਨਾ, ਕੋਈ ਨਾ, ਚੰਗਾ ਯਾਰ। ਭੈਣ ਦੇ ਨਾਲ ਵੇਖ ਯਾਰ, ਐਡਾ ਲਾਂਗਾ ਪਿਆ ਇੰਨਾ। ਕੁੜੀ ਵਾਲੇ ਨੂੰ ਆਏਂ ਆ ਵੀ ਇਹ ਨਾ ਵਾਹਣ ਲੈ ਲੇਗਾ, ਵੀ ਛੱਡ ਦੇ ਵਾਹਣ। ਹੁਣ ਜੱਟ ਨੇ ਜਿਹੜੀ ਗੱਲ ਕਰ ਲਈ, ਜੱਟ ਭੱਜਦਾ ਯਾਰ। ਠੇਕਾ ਪੂਰਾ ਬਾਸਮਤੀ ਨੇ ਕਰ ਦੇਣਾ, ਐਵੇਂ ਮਰੀ ਜਾਂਦਾ। ਇੰਨਾ ਲਾਂਗਾ ਪਿਆ, ਅਖੇ ਕਣਕ ਨਹੀਂ ਵੀ, ਕਣਕ ਲਾਂਗਾ ਇੰਨਾ ਪਿਆ ਤੇ ਕਣਕ ਦੇ ਤਾਂ ਫਿਰ ਓਨੀ ਹੋਊਗਾ ਹੀ ਝਾੜ, ਲਾਂਗੇ ਦੇ ਹਿਸਾਬ ਨਾਲ ਤਾਂ। ਐਵੇਂ ਮਰੀ ਜਾਂਦਾ। ਚੱਲ ਯਾਰ, ਇਹਨੂੰ ਕੀ ਕਹਿਣਾ ਯਾਰ, ਆਪਾਂ ਵਾਹਣ ਬੀਜਾਂਗੇ ਯਾਰ। ਮੈਂ ਤਾਂ ਅੱਜ ਫਾਹਾ ਲਊਂਗਾ ਰੱਬਾ।
ਕਿਵੇਂ ਬਲਕਰਨ? ਉਹ ਕੀ ਹੋ ਗਿਆ? ਕੀ ਗੱਲ ਹੋ ਗਈ?
ਮੈਂ ਤਾਂ ਫਾਹਾ ਲੈਣਾ।
ਫਾਹਾ ਲੈਣਾ? ਓਏ ਮੈਨੂੰ ਪਹਿਲਾਂ ਤੂੰ ਆਹ ਫੜਾ, ਫਾਹਾ ਕਾਹਤੋਂ ਲੈਣਾ ਤੂੰ? ਪਹਿਲਾਂ ਦੱਸ ਕੀ ਗੱਲ ਹੋ ਗਈ?
ਹਾਏ ਓਏ, ਵਾਹਣ ਠੇਕੇ ਤੇ ਲਿਆ 72,000 ਨੂੰ।
ਹਾਂ, 72,000 ਨੂੰ, ਜਿਹੜਾ ਮੇਰੇ ਕੋਲੇ ਸੀਗਾ ਪਹਿਲਾਂ, ਤੂੰ ਲਿਆ ਸੀਗਾ 2000 ਵਧਾ ਕੇ।
ਉਹ ਮੈਂ ਸਾਰੇ ਬਾਸਮਤੀ ਲਾ ਲਈ, ਉਹ 1500 ਨੂੰ ਰਹਿ ਗਈ, ਉਹ ਮੇਰਾ ਕੀ ਬਣੂਗਾ?
ਯਾਰ ਤੈਨੂੰ ਮੈਂ ਕਿਹਾ ਤਾਂ ਸੀਗਾ ਯਾਰ ਨਾਲ ਹੈ।
ਮੈਂ ਕਿਹਾ ਕਿਤੇ ਤੂੰ ਜਾਣ ਕੇ ਕਰਦਾ ਵੀ
ਮੈਂ ਤਾਂ ਉਦੋਂ ਰੋਈ ਜਾਂਦਾ ਸੀ ਤੇਰੇ ਕੋਲੇ, ਤੂੰ ਮੇਰੇ ਕੋਲੇ ਆਇਆ ਵੀ ਸੀਗਾ।
ਤੂੰ ਮੈਨੂੰ ਸਗਾ ਕਿਹਾ ਸੀ ਵੀ ਕਣਕ ਚੋਂ ਕੋਨੀ ਬਚਾ, ਮੈਂ ਕਿਹਾ ਜਾਣ ਕੇ ਈਰਖਾ ਮਾਰਾ ਕਰਦਾ ਵੀ ਇਹਨੇ ਵਾਹਣ ਲੈ ਲਿਆ ਵਧਾ ਕੇ ਠੇਕੇ ਤੇ।
ਉਹ ਨਹੀਂ ਨਹੀਂ ਭਰਾਵਾ, ਮੈਂ ਤਾਂ ਤੈਨੂੰ ਦੱਸੀ ਜਾਂਦਾ ਸੀਗਾ ਵੀ ਕੱਲਾ ਝੋਨੇ ਚੋਂ ਹੀ ਕੋਈ 4 ਰੁਪਏ ਬਚੇ ਜਿਹੜੇ, ਉਹ ਵੀ ਕਣਕ ਤੇ ਲੱਗ ਗਏ, ਕਣਕ ਹੋਈ ਨਹੀਂ।
ਮੇਰੇ ਸਿਰ ਤਾਂ ਬਈ ਕਰਜ਼ਾ ਬਹੁਤ ਚੜ ਗਿਆ।
ਬਈ ਕਰਜ਼ਾ ਤਾਂ ਚੜ੍ਹਨਾ ਹੀ ਆ ਯਾਰ, ਜਦੋਂ ਤੁਸੀਂ ਰੇਟ ਵਧਾ ਵਧਾ ਕੇ ਬਾਹਰ ਲਾਓਗੇ।
ਜੇ ਮੈਂ ਤੇ
ਜੇ ਮੈਂ ਮੰਨ ਲਾ 70,000 ਦਾ ਲਿਆ, ਤੂੰ 2000 ਰੁਪਏ ਵਧਾਤਾ, ਤੇ ਸਰਕਾਰਾਂ ਦਾ ਕੀ ਪਤਾ ਕਦੋਂ ਰੇਟ ਘਟਾ ਦੇਣਾ, ਕਦੋਂ ਵਧਾ ਦੇਣਾ, ਕਦੋਂ ਤੈਅ ਕਰ ਦੇਣਾ।
ਮੇਰਾ ਹੱਲ ਹੁਣ
ਉਹ ਘਟਾ ਕੇ ਰੇਟ ਕਹਿੰਦੇ ਤੁਹਾਨੂੰ ਬੋਨਸ ਦੇਵਾਂਗੇ, ਨਾ ਕੋਈ ਬੋਨਸ ਮਿਲਦਾ ਮੁੜ ਕੇ।
ਬਈ ਹੁਣ ਹੱਲ ਵੀ ਕੋਈ ਨਹੀਂ। ਜੇ ਮੈਂ ਜਿਉਂਦਾ ਰਹਾ ਮੇਰੇ ਜਵਾਕਾਂ ਨੂੰ ਸਤਾਉਣਗੇ ਬੈਂਕ ਵਾਲੇ। ਹੁਣ
ਨਹੀਂ ਨਹੀਂ, ਮਰਨਾ ਨਹੀਂਗਾ, ਕੋਈ ਗੱਲ ਨਹੀਂ, ਮਾਲਕ ਸੁਣੂਗਾ ਤੇਰੀ ਯਾਰ।
ਮੇਰਾ ਕਰਜ਼ਾ।
ਨਹੀਂ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ।
ਲੋ ਬਾਈ, ਇਹ ਨਾ ਅਸੀਂ ਸਿਰਫ ਇੱਕ ਇਹ ਸਿੱਖਿਆ ਦਿੱਤੀ ਆ ਇਸ ਵੀਡੀਓ ਦੇ ਵਿੱਚ ਵੀ ਆਪਾਂ ਇੱਕ ਦੂਜੇ ਦੇ ਸ਼ਰੀਕ ਬਣ ਜਾਂਦੇ ਆ।
ਸਹੀ ਗੱਲ ਆ ਬਈ।
ਵਾਹਣ ਜਿਹੜਾ ਨਾ ਠੇਕਾ ਹੱਦ 60 62,000 65,000 ਤੋਂ ਉੱਤੇ ਵਾਹਣ ਦਾ ਠੇਕਾ ਨਾ ਵਧਾਇਆ ਕਰੋ ਬਾਈ ਜੀ। ਆਪਾਂ ਜੇ ਵਾਹਣ ਠੇਕੇ ਤੇ ਲੈਂਦੇ ਆ ਤਾਂ ਲੈਂਦੇ ਵੀ ਆਪਣੇ ਜਵਾਕਾਂ ਦਾ ਵੀ ਭਵਿੱਖ ਬਣੇ ਕੁਝ, ਆਪਾਂ ਵੀ ਕਮਾਈ, ਹਾਂ ਕਮਾਈ ਕਰੀਏ।
ਹਾਂ ਵੀ ਆਪਣੇ ਬੱਚੇ ਪਾਲ ਜਾਣਾ, ਹਾਂ ਕਮਾਈ ਕਰੀਏ,
ਆਪਾਂ ਜੇ ਕਮਾਈ ਕਰਕੇ ਅਗਲੇ ਨੂੰ ਦੇਣਾ, ਸੀਰੀ ਲੱਗਣਾ, ਆਪਾਂ ਨੂੰ ਇੰਨਾ ਠੇਕਾ ਭਰਨ ਦਾ ਕੀ ਫਾਇਦਾ ਬਾਈ ਅਗਲੇ ਨੂੰ?
ਕੀ ਫਾਇਦਾ ਯਾਰ। ਸਰਕਾਰਾਂ ਦਾ ਬਾਈ ਕੋਈ ਪਤਾ ਨਹੀਂ ਕਦੋਂ ਰੇਟ ਘਟਾ ਦੇਣਾ, ਹਾਂ ਕਦੋਂ ਘਟਾ ਦੇਣਾ, ਕਦੋਂ ਵਧਾ ਦੇਣਾ, ਕੋਈ ਪਤਾ ਨਹੀਂ ਗਾ।
ਹਾਂ, ਸਰਕਾਰਾਂ ਦਾ ਰੇਟ ਦਾ ਕੋਈ ਪਤਾ ਨਹੀਂਗਾ,
ਉਹ ਮਾਲਕ ਦਾ ਨਹੀਂ ਪਤਾ ਕਦੋਂ ਬਾਰਿਸ਼ ਕਰ ਦੇਣੀ ਉਹਨੇ, ਮੀਂਹ ਪਾ ਦੇਣਾ, ਮੀਂਹ ਪੈ ਗਿਆ ਫਿਰ ਵੀ
ਮਾਲਕ ਦੇ ਰੰਗਾਂ ਦਾ। ਹਾਂ, ਇਸੇ ਲਈ ਕਹਿੰਦੇ ਵੀਰੇ, ਜਿਹੜਾ ਵਾਹਣ ਠੇਕੇ ਤੇ ਦਿੰਦਾ ਉਹ ਵੀ ਇਹ ਸੋਚੇ ਵੀ ਅਗਲੇ ਦੇ ਵੀ ਬੱਚੇ ਆ, ਠੀਕ ਹੈ ਨਾ, ਮੇਰੇ ਵੀ ਬੱਚੇ, ਅਗਲਾ ਉਸ ਹਿਸਾਬ ਨਾਲ ਵਾਹਣ ਦਾ ਠੇਕਾ ਭਰੇ।
ਅਗਲੇ ਦੇ ਬੱਚੇ ਆ।
ਐਵੇਂ 72,000 80,000 ਨੂੰ ਵਾਹਣ ਲੈ ਕੇ ਕੁਛ ਨਹੀਂ ਬਚਦਾ ਭਰਾ ਮੇਰਿਓ। ਤੇ ਰੱਬ ਦੇ ਕਹਿਰ ਦਾ ਨਹੀਂ ਪਤਾ, ਸਰਕਾਰਾਂ ਦੇ ਰੇਟ ਦਾ ਨਹੀਂ ਪਤਾ, ਫਿਰ ਮੇਰੇ ਵਾਂਗੂ ਫਾਹੇ ਲਾਉਂਗੇ ਬਾਈ।
ਹਾਂ
ਇਹ ਚੀਜ਼ ਸ਼ਰੀਕ ਨਾ ਬਣੋ ਕਿਸੇ ਦਾ, ਕਿਸੇ ਤੋਂ ਕਿਸੇ ਨੂੰ ਇਹ ਨਾ ਵੇਖੋ ਵੀ ਉਹ ਇੰਨੇ ਨੂੰ ਵਾਹਣ ਲਈ ਬੈਠਾ ਤੇ ਮੈਂ ਵੱਧ ਕੇ ਵਾਹਣ ਲੈਣਾ।
ਬਾਈ ਯਾਰ, ਇੱਕ ਦੂਜੇ ਤੋਂ ਰੇਟ ਵਧਾ ਵਧਾ ਕੇ ਲਈ ਜਾਂਦੇ ਯਾਰ। ਹਾਂ ਬਸ ਐਂ ਰੇਟ ਵਧੀ ਜਾਂਦਾ ਬਾਈ।
ਸਗਾ ਇੱਕ ਯੂਨੀਅਨ ਬਣਾ ਲਓ ਵੀ ਠੇਕਾ ਇਦੋਂ ਵੱਧ ਨਹੀਂ ਹੋਣਾ ਚਾਹੀਦਾ। ਇਹ ਵੀਡੀਓ ਕਈਆਂ ਨੂੰ ਮਾੜੀ ਵੀ ਲੱਗੂ ਜਿਹੜੇ ਵਾਹਣ ਠੇਕੇ ਤੇ ਦਿੰਦੇ ਆ, ਪਰ ਮੈਂ ਕਹਿਣਾ ਵੀ ਦਿਓ ਠੇਕੇ ਤੇ, ਪਰ ਰੇਟ ਜਾਇਜ਼ ਰੱਖੋ ਵੀ ਅਗਲੇ ਦੇ ਵੀ ਜਵਾਕ ਪਲ ਜਾਣ ਤੇ ਤੁਹਾਡਾ ਵੀ ਫਾਇਦਾ ਹੋ ਜੇ ਬਾਈ।
ਹਾਂ
ਕਿਉਂਕਿ ਸਾਰੀ ਮੰਨ ਲਓ ਸਾਲ ਭਰ ਸੀਰੀ ਵਾਲਾ ਕੰਮ ਹੋ ਜਾਂਦਾ ਬਾਈ, 70,000 ਨੂੰ ਲੈ ਕੇ ਬਚਣਾ ਕੀ ਆ, ਉਹ ਆਪਦੀਆਂ ਬੰਦਾ ਦਿਹਾੜੀਆਂ ਨਹੀਂ ਗਿਣਦਾ, ਉਹੀ 10,000 20,000 ਬਚਦਾ, ਕੀ ਫਾਇਦਾ ਬਾਈ ਯਾਰ।
ਸਹੀ ਗੱਲ ਆ ਬਈ।
ਭਰਾ ਬਣ ਕੇ ਬਸ ਇਸੇ ਨੂੰ ਇਹ ਵੀਡੀਓ ਬਣਾਈ ਸੀ।